ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਤੁਸੀਂ ਮੇਰੇ ਨਾਲ ਵਿਆਹ ਕਿਉਂ ਕੀਤਾ? ਅਮਰੀਕੀ ਔਰਤ ਨੇ ਭਾਰਤੀ ਪਤੀ ਨੂੰ ਪੁੱਛਿਆ, ਜਵਾਬ ਨੇ ਜਿੱਤ ਲਿਆ ਦਿਲ। ਇੱਕ ਅਮਰੀਕੀ ਔਰਤ ਅਤੇ ਉਨ੍ਹਾਂ ਦੇ ਭਾਰਤੀ ਪਤੀ ਦਾ ਇੱਕ ਦਿਲ ਨੂੰ ਛੂਹਣ ਵਾਲਾ ਵੀਡੀਓ ਸੋਸ਼ਲ ਮੀਡੀਆ 'ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਇਸ ਵਿੱਚ ਔਰਤ ਆਪਣੇ ਪਤੀ ਨੂੰ ਪੁੱਛਦੀ ਹੈ ਕਿ ਉਨ੍ਹਾਂ ਨੇ ਉਸ ਨਾਲ ਵਿਆਹ ਕਿਉਂ ਕੀਤਾ। ਇਸ ਬਾਰੇ ਆਦਮੀ ਦੇ ਜਵਾਬ ਨੇ ਇੰਟਰਨੈੱਟ 'ਤੇ ਜਨਤਾ ਦਾ ਦਿਲ ਜਿੱਤ ਲਿਆ ਅਤੇ ਲੋਕ ਇਸ ਜੋੜੇ ਦੀ ਬਹੁਤ ਪ੍ਰਸ਼ੰਸਾ ਕਰ ਰਹੇ ਹੈ। ਇਸ ਵੀਡੀਓ ਨੂੰ ਅਨੀਕੇਤ ਅਤੇ ਕੈਂਡਿਸ ਨਾਮ ਦੇ ਇੱਕ ਜੋੜੇ ਨੇ ਇੰਸਟਾਗ੍ਰਾਮ 'ਤੇ ਸਾਂਝਾ ਕੀਤਾ ਤੇ ਵੀਡੀਓ ਵਿੱਚ ਕੈਂਡਿਸ ਆਪਣੇ ਭਾਰਤੀ ਪਤੀ ਅਨੀਕੇਤ ਨੂੰ ਪੁੱਛਦੀ ਹੈ, "ਤੂੰ ਮੇਰੇ ਨਾਲ ਵਿਆਹ ਕਿਉਂ ਕੀਤਾ?" ਅਨੀਕੇਤ ਨੇ ਇਸ ਦਾ ਇੰਨਾ ਪਿਆਰਾ ਜਵਾਬ ਦਿੱਤਾ ਕਿ ਵੀਡੀਓ ਦੇਖਣ ਵਾਲਾ ਹਰ ਕੋਈ ਭਾਵੁਕ ਹੋ ਗਿਆ। ਦੋਸਤਾਨਾ ਸੁਭਾਅ ਤੋਂ ਹੋਇਆ ਪ੍ਰਭਾਵਿਤ। ਅਨੀਕੇਤ ਨੇ ਕਿਹਾ ਹੈ ਕਿ ਉਹ ਪਹਿਲੀ ਹੀ ਮੁਲਾਕਾਤ ਵਿੱਚ ਕੈਂਡਿਸ ਦੇ ਦੋਸਤਾਨਾ ਸੁਭਾਅ ਤੋਂ ਬਹੁਤ ਪ੍ਰਭਾਵਿਤ ਹੋਇਆ। ਕਿਸੇ ਹੋਰ ਦੇਸ਼ ਤੋਂ ਹੋਣ ਦੇ ਬਾਵਜੂਦ ਉਹ ਕੈਂਡਿਸ ਨਾਲ ਬਹੁਤ ਆਰਾਮਦਾਇਕ ਅਤੇ ਸਵਾਗਤਯੋਗ ਮਹਿਸੂਸ ਕਰਦਾ ਸੀ। ਉਸ ਆਦਮੀ ਨੇ ਇਹ ਵੀ ਕਿਹਾ ਕਿ ਕੈਂਡਿਸ ਇੱਕ ਅਧਿਆਪਿਕਾ ਹੋਣ ਦੇ ਤੱਥ ਨੇ ਵੀ ਉਸ ਨੂੰ ਬਹੁਤ ਆਕਰਸ਼ਿਤ ਕੀਤਾ। ਉਸ ਆਦਮੀ ਨੇ ਅੱਗੇ ਕਿਹਾ, "ਮੈਂ ਸੋਚਿਆ ਸੀ ਕਿ ਤੁਹਾਡੇ ਨਾਲ ਬਿਤਾਇਆ ਸਾਰਾ ਸਮਾਂ ਜ਼ਿੰਦਗੀ ਅਤੇ ਮਜ਼ੇਦਾਰ ਹੋਵੇਗਾ।" ਇਸ ਦੇ ਨਾਲ ਹੀ ਕੈਂਡਿਸ ਦੇ ਮਾਪਿਆਂ ਨੂੰ ਮਿਲਣ ਅਤੇ ਉਨ੍ਹਾਂ ਦੇ ਦਿਆਲੂ ਅਤੇ ਦੋਸਤਾਨਾ ਸੁਭਾਅ ਨੂੰ ਦੇਖਣ ਤੋਂ ਬਾਅਦ ਕੈਂਡਿਸ ਨਾਲ ਵਿਆਹ ਕਰਨ ਦਾ ਫੈਸਲਾ ਹੋਰ ਵੀ ਪੱਕਾ ਹੋ ਗਿਆ। ਕੈਂਡਿਸ ਨੇ ਸਿੱਖੀ ਮਰਾਠੀ ਤੇ ਅਨੀਕੇਤ ਦੇ ਜਵਾਬ 'ਤੇ ਕੈਂਡਿਸ ਮੁਸਕਰਾਈ ਅਤੇ ਮਜ਼ਾਕ ਵਿੱਚ ਕਿਹਾ, "ਇਹ ਬਹੁਤ ਵਧੀਆ ਹੈ ਜਾਨੂ, ਮੈਨੂੰ ਲੱਗਦਾ ਹੈ ਕਿ ਤੂੰ ਮੇਰੇ ਪਿਤਾ ਕਰਕੇ ਮੇਰੇ ਨਾਲ ਵਿਆਹ ਕੀਤਾ ਹੈ।" ਇਸ ਵੀਡੀਓ 'ਤੇ ਨੈਟੀਜ਼ਨ ਆਪਣਾ ਪਿਆਰ ਦਿਖਾ ਰਹੇ ਹਨ। ਇੱਕ ਯੂਜ਼ਰ ਨੇ ਟਿੱਪਣੀ ਕੀਤੀ, "ਕਿੰਨਾ ਸਰਲ ਅਤੇ ਡੂੰਘੀ ਗੱਲ ਹੈ।" ਇੱਕ ਹੋਰ ਨੇ ਕਿਹਾ, "ਮੇਰੇ ਭਾਰਤੀ ਭਰਾ, ਤੁਸੀਂ ਲਾਟਰੀ ਜਿੱਤ ਲਈ ਹੈ।" ਇੱਕ ਹੋਰ ਯੂਜ਼ਰ ਨੇ ਲਿਖਿਆ ਕਿ ਕਿਸੇ ਦੀ ਬੁਰੀ ਨਜ਼ਰ ਤੁਹਾਡੇ 'ਤੇ ਨਾ ਪਵੇ। ਇਹ ਜੋੜਾ ਪਹਿਲਾਂ ਵੀ ਖ਼ਬਰਾਂ ਵਿੱਚ ਰਿਹਾ ਹੈ। ਫਿਰ ਕੈਂਡਿਸ ਨੇ ਅਨੀਕੇਤ ਨੂੰ ਹੈਰਾਨ ਕਰਨ ਲਈ ਉਸ ਦੀ ਮਾਂ ਬੋਲੀ ਮਰਾਠੀ ਸਿੱਖੀ ਸੀ, ਜਿਸ ਦਾ ਵੀਡੀਓ ਵੀ ਵਾਇਰਲ ਹੋਇਆ। ਧੰਨਵਾਦ।